ਸੂਬੇ 'ਚ ਆਮ ਆਦਮੀ ਪਾਰਟੀ ਦੀ ਸਰਕਾਰ ਬਣਨ ਤੋਂ ਬਾਅਦ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਵੱਲੋਂ ਹੋਕਾ ਦਿੱਤਾ ਗਿਆ ਸੀ ਕਿ ਸੂਬੇ 'ਚ ਕਿਸੇ ਤਰ੍ਹਾਂ ਦੇ ਭ੍ਰਿਸ਼ਟਾਚਾਰ ਨੂੰ ਬਰਦਾਸ਼ਤ ਨਹੀਂ ਕੀਤਾ ਜਾਵੇਗਾ, ਜਿਸ ਦੇ ਚਲਦੇ ਵਿਧਾਇਕਾਂ ਅਤੇ ਮੰਤਰੀਆਂ ਤੇ ਕਾਰਵਾਈ ਵੀ ਵੇਖਣ ਨੂੰ ਮਿਲੀ ਅਤੇ ਬੀਤੇ ਦਿਨ ਵੀ ਕੁਝ ਅਜਿਹਾ ਹੀ ਵੇਖਣ ਨੂੰ ਮਿਲਿਆ, ਜਿੱਥੇ ਜਲੰਧਰ ਵਿਖੇ ਆਮ ਆਦਮੀ ਪਾਰਟੀ ਦੇ ਵਿਧਾਇਕ ਰਮਨ ਅਰੋੜਾ ਨੂੰ ਭ੍ਰਿਸ਼ਟਾਚਾਰ ਦੇ ਆਰੋਪ 'ਚ ਗ੍ਰਿਫਤਾਰ ਕੀਤਾ ਗਿਆ ਹੈ ਅਤੇ ਹੁਣ ਸਰਕਾਰ ਦੀ ਇਹ ਕਾਰਵਾਈ ਵਿਰੋਧੀ ਧਿਰਾਂ ਨੂੰ ਰਾਸ ਨਹੀਂ ਆ ਰਹੀ, ਜਿਸ ਦੇ ਚਲਦੇ ਇਸ ਮੁੱਦੇ ਤੇ ਸਿਆਸਤ ਭਖਦੀ ਹੋਈ ਦਿਸ ਰਹੀ ਹੈ ਅਤੇ ਭਾਜਪਾ ਵੱਲੋਂ ਇਸ ਕਾਰਵਾਈ ਨੂੰ ਜਿਮਨੀ ਚੋਣ ਦਾ ਸਟੰਟ ਦੱਸਿਆ ਜਾ ਰਿਹਾ ਹੈ। ਇਸ ਸਬੰਧੀ ਪੱਤਰਕਾਰਾਂ ਦੇ ਨਾਲ ਗੱਲ ਕਰਦੇ ਹੋਏ ਭਾਜਪਾ ਦੇ ਸਾਬਕਾ ਪੰਜਾਬ ਪ੍ਰਧਾਨ ਅਤੇ ਮੌਕੇ ਦੇ ਪਠਾਨਕੋਟ ਤੋਂ ਵਿਧਾਇਕ ਅਸ਼ਵਨੀ ਸ਼ਰਮਾ ਨੇ ਕਿਹਾ ਕਿ ਲੁਧਿਆਣਾ ਵਿਖੇ ਜਿਮਨੀ ਚੋਣ ਆਉਣ ਵਾਲੀ ਹੈ, ਜਿਸ ਦੇ ਚਲਦੇ ਆਮ ਆਦਮੀ ਪਾਰਟੀ ਵੱਲੋਂ ਲੋਕਾਂ ਨੂੰ ਆਪਣੇ ਪੱਖੀ ਕਰਨ ਲਈ ਚੁਣਾਵੀ ਸਟੰਟ ਖੇਡਿਆ ਜਾ ਰਿਹਾ ਹੈ। ਉਹਨਾਂ ਕਿਹਾ ਕਿ ਪਹਿਲਾਂ ਵੀ ਆਪਣੇ ਹੀ ਮੰਤਰੀਆਂ ਅਤੇ ਵਿਧਾਇਕਾਂ ਤੇ ਆਮ ਆਦਮੀ ਪਾਰਟੀ ਵੱਲੋਂ ਭ੍ਰਿਸ਼ਟਾਚਾਰ ਦੇ ਚਲਦੇ ਕਾਰਵਾਈ ਕੀਤੀ ਗਈ ਹੈ, ਪਰ ਅੱਜ ਤੱਕ ਕਿਸੇ ਵੀ ਵਿਧਾਇਕ ਜਾਂ ਐਮਐਲਏ ਤੇ ਕਾਰਵਾਈ ਨਹੀਂ ਕੀਤਾ ਗਈ, ਜਿਸ ਤੋਂ ਸਾਫ਼ ਜ਼ਾਹਰ ਹੁੰਦਾ ਹੈ ਕਿ ਆਮ ਆਦਮੀ ਪਾਰਟੀ ਦੇ ਬੋਲਣ ਅਤੇ ਕਰਨ ਦੇ ਵਿੱਚ ਜ਼ਮੀਨ ਅਸਮਾਨ ਦਾ ਫਰਕ ਹੈ ਅਤੇ ਆਮ ਆਦਮੀ ਪਾਰਟੀ ਭ੍ਰਿਸ਼ਟਾਚਾਰ ਵਿੱਚ ਪੂਰੀ ਤਰ੍ਹਾਂ ਸੰਲਿਪਤ ਹੈ।
ਦਿੱਲੀ ਦੇ ਅੰਦਰ ਕੇਜਰੀਵਾਲ ਤੋਂ ਲੈ ਕੇ ਉਹਨਾਂ ਦੇ ਅਨੇਕ ਨੇਤਾ ਇਸ ਵੇਲੇ ਬੇਲ ਤੇ ਨੇ ਔਰ ਇਲਜ਼ਾਮ ਕੀ ਹੈ? ਭ੍ਰਸ਼ਟਾਚਾਰ ਦਾ। ਪੰਜਾਬ ਦੇ ਅੰਦਰ ਵੀ ਇੱਕ ਮੌਕੇ ਦੇ ਨਾਂ ਦੇ ਉੱਤੇ ਲੋਕਾਂ ਨਾਲ ਇਹਨਾਂ ਨੇ ਧੋਖਾ ਕੀਤਾ। ਔਰ ਕੱਲ ਵੀ ਜਿਹੜਾ ਇਨਸੀਡੈਂਟ ਹੋਇਆ ਹੈ, ਰਮਨ ਅਰੋੜਾ ਜਿਹੜੇ ਕਿ ਸੈਂਟਰ ਦੇ ਵਿਧਾਇਕ ਨੇ, ਉਹਦੀ ਕੱਲ ਗ੍ਰਿਫਤਾਰੀ ਹੋਈ ਹੈ ਭ੍ਰਸ਼ਟਾਚਾਰ ਦੇ ਮਾਮਲੇ 'ਚ, ਲੋਕਾਂ ਨਾਲ ਠੱਗੀ ਕਰਨ ਦੇ ਮਾਮਲੇ 'ਚ, ਸੈਟਲਮੈਂਟ ਕਰਾਉਣ ਦੇ ਲਈ ਲੋਕਾਂ ਦੇ ਕੋਲੋਂ ਪੈਸਾ ਲੈਣ ਦੇ ਮਾਮਲੇ 'ਚ। ਔਰ ਮਾਨ ਸਾਹਿਬ ਕਹਿ ਰਹੇ ਨੇ ਕਿ ਆਪਣਾ ਹੋਏ ਚਾਹੇ ਬਗਾਨਾ ਹੋਏ, ਭ੍ਰਸ਼ਟਾਚਾਰ ਦੇ ਨਾਲ ਕੋਈ ਕੰਪਰੋਮਾਈਜ਼ ਨਹੀਂ। ਜਿਹੜੀ ਪਾਰਟੀ ਸਿਰ ਤੋਂ ਲੈ ਕੇ ਪੈਰ ਤੱਕ ਭ੍ਰਸ਼ਟਾਚਾਰ ਨਾਲ ਲਿਬੜੀ ਪਈ ਹੈ, ਉਹ ਪਾਰਟੀ ਜਦੋਂ ਇਦਾਂ ਦੀਆਂ ਗੱਲਾਂ ਕਰਦੀ ਹੈ ਨਾ, ਤੇ ਨਾ ਹੀ ਪੰਜਾਬ ਵਾਲਿਆਂ ਨੂੰ ਸਮਝ ਆਉਂਦੀ ਹੈ ਤੇ ਪੰਜਾਬੀ ਹੁਣ ਨਾਲ ਨਾ ਹੀ ਇਹਨਾਂ ਦੀਆਂ ਗੱਲਾਂ ਚ ਆਉਂਦੇ ਨੇ। ਮੈਂ ਤੁਹਾਡੇ ਨਾਲ ਸ਼ੇਅਰ ਕਰਨਾ ਚਾਹਨਾ ਔਰ ਮਾਨ ਸਾਹਿਬ ਕੋਲੋਂ ਪੁੱਛਣਾ ਚਾਹਨਾ, ਇਹ ਜਿਹੜੀ ਗ੍ਰਿਫਤਾਰੀ ਹੈ ਨਾ, ਇਹ ਲੁਧਿਆਣਾ ਦੀ ਜਿਮਨੀ ਚੋਣ ਦੇ ਕਾਰਨ ਹੋਈ ਹੈ ਕਿ ਲੋਕੀ ਕਿਉਂਕਿ ਆਮ ਆਦਮੀ ਪਾਰਟੀ ਤੋਂ ਦੁਖੀ ਨੇ ਔਰ ਇਹਨਾਂ ਨੂੰ ਲੱਗ ਰਿਹਾ ਕਿ ਇਹਨਾਂ ਦਾ ਆਧਾਰ ਉੱਥੋਂ ਪੂਰੀ ਤਰ੍ਹਾਂ ਸਾਫ਼ ਹੋ ਰਿਹਾ, ਲੋਕਾਂ ਦਾ ਧਿਆਨ ਹਟਾਉਣ ਲਈ ਇਹਨਾਂ ਨੇ ਇੱਕ ਨਵਾਂ ਡਰਾਮਾ ਖੇਲਿਆ ਹੈ। ਔਰ ਇਹ ਆਦਤ ਕੋਈ ਇਹਨਾਂ ਦੀ ਵੀ ਨਵੀਂ ਨਹੀਂ ਹੈ, ਪੁਰਾਣੀ ਹੈ। ਮੈਂ ਤੁਹਾਨੂੰ ਯਾਦ ਦਿਲਾਉਣਾ ਚਾਹੁੰਦਾ ਕਿ 2022 ਚ ਜਦ ਇਹ ਸਰਕਾਰ ਬਣੀ ਤੇ ਮਾਨ ਸਾਹਿਬ ਨੇ ਆਪਣੀ ਸੰਗਰੂਰ ਦੀ ਪਾਰਲੀਮੈਂਟ ਸੀਟ ਖਾਲੀ ਕੀਤੀ।
ਉੱਥੇ ਜਿਮਨੀ ਚੋਣ ਆਈ ਤੇ ਇਹਨਾਂ ਨੇ ਵਿਜੇ ਸਿੰਗਲਾ, ਜਿਹੜਾ ਇਹਨਾਂ ਦਾ ਐਮਐਲਏ ਮਾਨਸਾ ਸੀ, ਹੈਲਥ ਮਿਨਿਸਟਰ ਸੀ, ਉਹਨੂੰ ਗ੍ਰਿਫਤਾਰ ਕੀਤਾ ਕਿ ਉਹ ਗੌਰਮੈਂਟ ਦੇ ਟੈਂਡਰਾਂ ਦੇ ਅੰਦਰ 1% ਕਮਿਸ਼ਨ ਮੰਗਦਾ ਹੋਇਆ ਪਾਇਆ ਗਿਆ। ਠੀਕ ਹੈ ਜੀ, ਉਹਦੀ ਗ੍ਰਿਫਤਾਰੀ ਵੀ ਹੋਈ। ਅੱਜ ਕੀ ਸਟੇਟਸ ਹੈ? ਕਿਆ ਉਹਨੂੰ ਉਹਨਾਂ ਨੇ ਪਾਰਟੀ ਚੋਂ ਕੱਢਤਾ? ਔਰ ਉਹਦੇ ਤੇ ਐਕਸ਼ਨ ਕੀ ਕਰ ਲਿਆ ਜੀ, ਫੜ ਲਿਆ ਜੀ ਉਹਨੂੰ, ਸਜ਼ਾ ਤੱਕ ਕਿਉਂ ਨਹੀਂ ਪੁੱਜਿਆ? ਔਰ ਦੂਜੀ ਗੱਲ, ਰਮਨ ਦੇ ਮਾਮਲੇ 'ਚ ਤੁਸੀਂ ਜਲੰਧਰ ਚਲੇ ਜਾਓ, ਇਹ ਖੇਲ ਕੋਈ 7 ਦਿਨ ਦਾ ਥੋੜਾ ਉੱਥੇ, ਔਰ ਇਹ ਖੇਲ ਇਹਨਾਂ ਦੇ ਸਾਰੇ ਐਮਐਲਏ ਦਾ ਹੈ। ਇਹ ਸਿਰ ਤੋਂ ਲੈ ਕੇ ਪੈਰ ਤੱਕ ਭ੍ਰਸ਼ਟਾਚਾਰ ਨਾਲ ਡੁੱਬੀ ਹੋਈ ਪਾਰਟੀ ਹੈ। ਉੱਥੇ ਗਲੀ ਗਲੀ 'ਚ ਚਰਚਾ ਚੱਲਦੀ ਹੈ ਕਿ ਜੇ ਕਿਸੇ ਦੀ ਦੁਕਾਨ ਦਾ ਮਾਮਲਾ, ਕਿਸੇ ਦੇ ਪਲਾਟ ਦਾ ਮਾਮਲਾ, ਕਿਸੇ ਨੇ ਰਜਿਸਟਰੀ ਦਾ ਮਾਮਲਾ ਤੇ ਬਈ ਸੈਟਲਮੈਂਟ ਕਰਨੀ ਹੈ, ਉੱਥੇ ਤੇ ਚਰਚਾ ਇਹ ਵੀ ਚੱਲਦੀ ਹੈ ਕਿ ਲੜਾਈ ਹਿੱਸੇਦਾਰੀ ਦੀ ਹੈ। ਅੱਜ 3.5 ਸਾਲ ਬਾਅਦ ਯਾਦ ਆਇਆ ਕਿ ਇਹ ਗੜਬੜ ਹੋਈ ਹੈ। ਔਰ ਦੂਜਾ ਸੁਣੋ, ਉਹਨੂੰ ਮੌਕਾ ਦਿੱਤਾ ਹੈ ਕਿ ਉਹ ਖੁਰਦ-ਬੁਰਦ ਕਰ ਲੈ ਮਾਲ ਸ਼ਾਲ ਜਿਹੜਾ ਹੈਗਾ, ਕਿਉਂਕਿ ਹਫਤਾ ਪਹਿਲਾਂ ਉਹਦੀ ਸਿਕਿਉਰਿਟੀ ਵਾਪਸ ਲੈ ਲਈ ਸੀ। ਉਸੇ ਦੇ ਕਦੀ ਕੋਈ ਬੰਦਾ ਮੌਕਾ ਦਿੰਦਾ ਕਿ ਇਹਨੂੰ? ਔਰ ਅੱਜ ਵੀ ਅਗਰ ਇਹ ਇਮਾਨਦਾਰ ਨੇ, ਕਿਸੇ ਹਾਈ ਕੋਰਟ ਦੇ ਜੱਜਾਂ ਕੋਲੋਂ ਇਨਕੁਆਇਰੀ ਕਰਵਾ ਲੈਣ। ਔਰ ਮੈਨੂੰ ਤਾਂ ਡਰ ਆ ਕਿ ਜੇ ਸਾਰਿਆਂ ਦੀ ਇਨਕੁਆਇਰੀ ਕਰਾ ਲਈਏ ਨਾ ਇਹਨਾਂ ਦੀ, ਤੇ ਸਾਰੇ ਦੇ ਸਾਰੇ ਹੀ ਭ੍ਰਸ਼ਟਾਚਾਰ ਨਾਲ ਲਿਬੜੇ ਹੋਏ ਪਾਏ ਜਾਣ। ਉਹਦੇ ਪਿੱਛੇ ਕਾਰਨ ਹੈ। ਇਹ ਆਪੇ ਕਹਿੰਦੇ ਸੀ, ਆਈ ਮੋਬਾਈਲ ਵਾਲੇ ਨੇ ਹਰਾਤਾ ਜੀ, ਫਲਾਣੇ ਵਾਲੇ ਨੇ ਹਰਾਤਾ ਜੀ, ਸਮਾਨੇ ਆਦਮੀ ਸੀ। ਅੱਜ ਉਹਨਾਂ ਦੇ ਜੀਵਨ ਸਤਰ 'ਚ ਕਿੰਨਾ ਅੰਤਰ ਆਇਆ? ਤਨਖਾਹ ਤੇ 84,000 ਰੁਪਏ ਹੈ ਨਾ ਐਮਐਲਏ ਦੀ। ਉਹਨਾਂ ਦੇ ਸਾਰਿਆਂ ਦੇ ਜੀਵਨ ਸਤਰ 'ਚ ਕਿੰਨਾ ਅੰਤਰ ਆਇਆ, ਕਿੱਥੋਂ ਕਿੱਥੋਂ ਮਾਲ ਆ ਰਿਹਾ, ਇਹਦੀ ਜਰਾ ਇੱਕ ਵਾਰੀ ਸੱਤਾ ਪਕਸ਼ ਦੀ ਵੀ ਕਰਾ ਲੈਣ, ਵਿਪਕਸ਼ ਦੀ ਵੀ ਕਰਾ ਲੈਣ, ਪਤਾ ਤੇ ਲੱਗ ਜਾਏ ਐਮਐਲਏ ਦਾ ਸਟੇਟਸ ਕੀ ਹੈ। ਕਈਆਂ ਨੇ ਤੇ ਅਜੇ ਤੱਕ ਆਪਣਾ ਉਹ ਜਿਹੜੀ ਸਟੇਟਮੈਂਟ ਦੇਣੀ ਹੁੰਦੀ ਹੈ ਸਾਲ ਬਾਅਦ ਆਪਣੀ ਜਾਇਦਾਦ ਦੀ ਐਮਐਲਏ ਨੇ, ਉਹ ਤੱਕ ਜਮ੍ਹਾਂ ਨਹੀਂ ਕਰਾਉਂਦੇ। ਇਸ ਕਰਕੇ ਆਮ ਆਦਮੀ ਪਾਰਟੀ ਦਾ ਡਰਾਮਾ ਇਹ ਚੱਲਣਾ ਨਹੀਂ ਹੈਗਾ। ਲੋਕੀ ਇਹਨੂੰ ਸਮਝ ਚੁੱਕੇ ਨੇ ਕਿ ਇਹ ਆਈਵਾਸ਼ ਕੀਤਾ ਗਿਆ, ਧਿਆਨ ਭਟਕਾਇਆ ਗਿਆ।